ਤੁਸੀਂ ਦੇਖੋ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਆਦੀਆਂ ਦੀ ਇਹੀ ਉਹ ਪੋਸਟ ਆ ਜਿੱਥੇ ਦੋ ਕਰਮਚਾਰੀ ਮ੍ਰਿਤਕ ਪਾਏ ਗਏ ਨੇ, ਜਿਨ੍ਹਾਂ ਵਿੱਚ ਗੁਰਨਾਮ ਸਿੰਘ ਨਾਮ ਦਾ ਪੁਲਿਸ ਦਾ ਕਰਮਚਾਰੀ, ਪੀਏਪੀ ਦਾ ਏਐਸਆਈ ਔਰ ਇੱਕ ਅਸ਼ੋਕ ਕੁਮਾਰ ਜਿਹੜਾ ਸੀ ਹੋਮਗਾਰਡ ਦਾ ਕਰਮਚਾਰੀ ਸੀ। ਦੇਖੋ ਵੀ ਇਹ ਇੱਥੇ ਜਿਹੜਾ ਪੁਲਿਸ ਪੋਸਟ ਸੀ ਇੱਥੇ ਜਿੱਥੇ ਮ੍ਰਿਤਕ ਦੋ ਕਰਮਚਾਰੀ ਪਾਏ ਗਏ ਨੇ, ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਾਂਚ ਕਰ ਰਹੀ ਆ ਔਰ ਫੋਰੈਂਸਿਕ ਟੀਮਾਂ ਵੀ ਜਿਹੜੀਆਂ ਇੱਥੇ ਆ ਕੇ ਜਾਂਚ ਕਰ ਰਹੀਆਂ ਬੜੇ, ਕਿਉਂਕਿ ਇਸੇ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ, ਕਿਉਂਕਿ ਬਾਰਡਰ ਦਾ ਬੈਲਟ ਇਲਾਕਾ ਇਲਾਕੇ ਗਿਣਿਆ ਜਾਂਦਾ। ਔਰ ਪਹਿਲਾਂ ਜੋ ਇਨਫੋਰਮੇਸ਼ਨ ਆਈ ਸੀ ਵੀ ਦੋਨੇ ਕਰਮਚਾਰੀ ਜਿਹੜੇ ਮ੍ਰਿਤਕ ਸਵੇਰੇ ਜਦੋਂ ਕੋਈ ਇਹਨਾਂ ਨੂੰ ਸੂਚਨਾ ਨਹੀਂ ਮਿਲੀ ਤੇ ਉਹਨਾਂ ਨੇ ਜਾ ਕੇ ਇੱਥੇ ਜਾ ਕੇ ਪੁਲਿਸ ਅਧਿਕਾਰੀ ਐਸਐਸਪੀ ਗੁਰਦਾਸਪੁਰ ਦਾ ਵੀ ਕਹਿਣਾ ਵੀ ਜਦੋਂ ਅਸੀਂ ਸਾਨੂੰ ਸਵੇਰੇ ਪਤਾ ਲੱਗਾ ਵੀ ਇਹ ਦੋਨੇ ਜਿਹੜੇ ਕਰਮਚਾਰੀ ਇੱਥੇ ਮ੍ਰਿਤਕ ਪਾਏ ਗਏ ਨੇ ਔਰ ਮੌਕੇ ਤੇ ਆ ਕੇ ਪੁਲਿਸ ਅਧਿਕਾਰੀਆਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਅਲੱਗ-ਅਲੱਗ ਐਂਗਲਾਂ ਤੋਂ ਵੀ ਜਾਂਚ ਕੀਤੀ ਜਾ ਰਹੀ ਵੀ ਇਹ ਜਿਹੜੇ ਜਿਹੜੇ ਨੌਜਵਾਨ ਸੀਗਾ, ਜਿਹੜੇ ਕਰਮਚਾਰੀ ਸੀਗੇ, ਇਹਨਾਂ ਨੂੰ ਕਾਜ਼ ਆਫ ਡੈਥ ਕੀ ਹੋ ਸਕਦਾ, ਕਿਉਂਕਿ ਪੁਲਿਸ ਨੇ ਕ੍ਰਾਈਮ ਸੀਨ ਜਿਹੜਾ ਵੀ ਕ੍ਰੀਏਟ ਕਰ ਲਿਆ ਔਰ ਸਾਰੀ ਜਾਂਚ ਵਾਸਤੇ ਅੱਗੇ ਫੋਰੈਂਸਿਕ ਟੀਮਾਂ ਅਲੱਗ-ਅਲੱਗ ਤਰ੍ਹਾਂ ਏਜੰਸੀਆਂ ਇੱਥੇ ਆਈਆਂ ਨੇ, ਉਹ ਦੇਖ ਰਹੀਆਂ, ਕਿਉਂਕਿ ਬਾਰਡਰ ਦਾ ਇਲਾਕਾ, ਇਸ ਕਰਕੇ ਕਈ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ ਵੀ ਜਿਹੜੀ ਇਹ ਇਹਨਾਂ ਦੀ ਡੈਥ ਹੋਣ ਦਾ ਕਾਰਨ ਕੀ ਹੋ ਸਕਦਾ, ਕਿਉਂਕਿ ਜਿਹੜੇ ਦੋ ਕਰਮਚਾਰੀ ਸੀ ਜਿਹੜੇ ਇੱਥੇ ਜਿਹੜੀ ਪੋਸਟ ਤੇ ਦੇਖਿਆ ਗਿਆ ਵੀ ਇਹ ਇਹਨਾਂ ਦੀ ਸਵੇਰੇ ਜਦੋਂ ਵੇਖਿਆ ਗਿਆ ਤਾਂ ਦੋਨੇ ਮ੍ਰਿਤਕ ਪਾਏ ਗਏ। ਇਸ ਦੇ ਕੋਲੋਂ ਕਰੀਬ ਪੰਜ ਖੋਲ ਵੀ ਜਿਹੜੇ ਇੱਥੇ ਬਰਾਮਦ ਹੋਏ ਨੇ।
ਦੇਖੋ, ਅ, ਸਾਨੂੰ ਮਾਰਨਿੰਗ 'ਚ ਇਨਫੋਰਮੇਸ਼ਨ ਜਿਹੜੀ ਆਪਣੇ ਸਟਾਰਟਿੰਗ ਸਟਾਰਟਿੰਗ ਜੀ, ਤੋ ਮਾਰਨਿੰਗ 'ਚ ਸਾਨੂੰ ਪਤਾ ਲੱਗਿਆ ਸੀਗਾ ਕਿ ਦੋ ਸਾਡੇ ਜਿਹੜੇ ਮੁਲਾਜ਼ਮ ਹੈਗੇ, ਇਹਨਾਂ ਦੇ ਸਸਪੈਕਟਡ ਗਨ ਸ਼ਾਟ ਇੰਜਰੀ ਹੋਈ ਹੈ।
ਜੀ ਜੀ ਜਸਟ ਸਟਾਰਟ।
ਅਸੀਂ ਏਰੀਆ ਜਿਹੜਾ ਹੈਗਾ ਕੋਰਡਨ ਕਰ ਲਿਆ ਹੈਗਾ ਪੂਰਾ, ਅਸੀਂ ਅ, ਜਿਹੜਾ ਹੈਗਾ ਸੀਨ ਆਫ ਕ੍ਰਾਈਮ ਨੂੰ ਪ੍ਰੋਟੈਕਟ ਕਰ ਲਿਆ ਹੈਗਾ। ਅ, ਸਾਡੀ ਜਿਹੜੀ ਟੈਕਨੀਕਲ ਟੀਮ ਅਤੇ ਜਿਹੜੀ ਫੋਰੈਂਸਿਕ ਟੀਮਸ ਹੈ, ਉਹ ਸੀਨ ਆਫ ਕ੍ਰਾਈਮ ਨੂੰ ਵਿਜ਼ਿਟ ਕਰ ਰਹੀ ਹੈ। ਬਾਕੀ ਅਸੀਂ ਜਿਹੜਾ ਸਾਰੇ ਐਂਗਲਸ ਹੈ ਉਹ ਚੈੱਕ ਕਰ ਰਹੇ ਹਾਂ।
ਸਰ, ਨਾਮ ਕੀ ਸੀਗੇ,
ਸਰ, ਕੌਣ ਸੀ ਮੁਲਾਜ਼ਮ, ਨਾਮ ਕੀ ਸੀ ਔਰ ਕਿਹੜੀ
ਦੇਖੋ, ਦੋ ਦੋ ਮੁਲਾਜ਼ਮ ਸੀਗੇ, ਤੋ ਅ, ਇੱਕ ਇੰਡੀਆ ਰਿਜ਼ਰਵ ਬਟਾਲੀਅਨ ਦੇ ਸੀ, ਅ, ਇੱਕ ਪੀਐਸਡੀਸੀ ਸੀ।
ਪੋਸਟ ਕੀ ਸੀਗੀ, ਪੋਸਟ ਕਿਹੜੀ ਉਹਨਾਂ ਦੀ?
ਬਾਕੀ ਅਸੀਂ ਤੁਹਾਨੂੰ ਅ, ਅਸੀਂ ਸਾਰੇ ਐਂਗਲਸ ਇਨਵੈਸਟੀਗੇਟ ਕਰ ਰਹੇ ਹਾਂ।
ਕੋਈ ਵੈਪਨ ਮਿਲਿਆ, ਕੋਈ ਖੋਲ
ਮੌਕੇ ਤੇ ਕੋਈ ਖੋਲ ਖਾਲ ਮਿਲੇ ਬਾਈ
ਤੇ- ਹਾਂਜੀ,
ਮਿਲਿਆ? ਵੈਪਨ ਕੋਈ ਖੋਲ ਮਿਲਿਆ? ਕਿਹੜੇ ਵੈਪਨ ਨਾਲ ਗੋਲੀ ਚੱਲੀ ਸਰ?
ਤੇ ਉਹ ਸਾਰੀ ਚੀਜ਼ ਅਸੀਂ ਇਨਵੈਸਟੀਗੇਟ ਅਪਰੋਕਸੀਮੇਟਲੀ ਨਾਈਟ ਦੇ ਵਿੱਚ।
ਔਰ ਦੇਖ ਸਕਦੇ ਵੀ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ, ਥੋੜ੍ਹੀ ਦੇਰ ਤੱਕ ਪੂਰਾ ਮਾਮਲਾ ਸਾਹਮਣੇ ਆਏਗਾ, ਲੇਕਿਨ ਫਿਲਹਾਲ ਦੋਨੇ ਕਰਮਚਾਰੀ ਮ੍ਰਿਤਕ ਪਾਏ ਗਏ ਨੇ, ਉਹਨਾਂ ਦੀ ਡੈੱਡ ਬੋਡੀਆਂ ਮੰਗਾ ਲਈਆਂ ਗਈਆਂ ਤੇ ਪੋਸਟਮਾਰਟਮ ਜਿਹੜਾ ਉਹ ਕੀਤਾ ਜਾ ਰਿਹਾ। Punjab Tak ਲਈ ਪਿੰਡ ਆਦੀਆਂ ਤੋਂ ਬਿਸ਼ੰਬਰ ਬਿੱਟੂ।